¡Ah, ਕਿਨਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਭਾਜੀ ਹਾਂਜੀ ਸਰਪੰਚ ਸਾਹਿਬ ਕੀ ਨਾਮ ਆ ਆਪਣਾ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡੋਂ ਆ ਫਤਿਹਪੁਰ ਤੋਂ ਜੀ ਸਰਪੰਚ ਜੀ ਕਿ ਜਿਹੜਾ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਵੀਰਲ ਹੋ ਗਈ ਹੈ ਕਿ ਜਿੱਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ ਪਰ ਉਹ ਪਰਵਾਦਾ ਕਹਿਣਾ ਕਿ ਇਹਨਾਂ ਨੂੰ ਰੋਗਵਾ ਕੀਤਾ ਗਿਆ ਨੇ ਮਾਮਲਾ ਕੀ ਹੈ ਪੂਰਾ ਜੀ ਇਹ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ ਜੇ ਜਦਾ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜੂਗੀ ਮੈਂ ਤਾਂ ਸ਼ੁਰੂ ਤੋਂ ਤੁਹਾਨੂੰ ਦੱਸ ਸਕਦਾ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਦਾ ਹੋਲਦੇ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਰਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਰਾਓ ਹਾਲੀ ਬੇਬੀ 6 ਮਹੀਨਾ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ ਜੇ ਮੈਂ ਨਾ ਬਾਦਾਂ ਦੀ ਵੀ ਮੈਂ ਵਾਪਸ ਆਣਾ ਫੇਰੇ ਵਾਪਸ ਵੀ ਆ ਗਈ ਆਣ ਕੇ ਆਉਂਦੇ ਆਣ ਕੇ ਫੇਰ ਲੜਾਈ ਵਾਲੀ ਵੀ ਮੈਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਸ਼ੀਆਦ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਛ ਨਹੀਂ ਹੋਣਾ ਸਭ ਕੁਝ ਕਰਕੇ ਫੇਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਦਿਲਪ੍ਰੀਤ ਨੂੰ ਲੈ ਜਾਨੇ ਆ ਤੇ ਅਸ਼ੀਆ ਦਾ ਵੀ ਜਨ ਦਿਲ ਕੈਨੇਡਾ ਦਾ ਵੀ ਜਨ ਅਪਲਾਈ ਕਰ ਦਿੰਨੇ ਆ ਫੇਰ ਅਪਲਾਈ ਦਿੱਤਾ ਜੀ ਅਪਲਾਈ ਕਰਨ ਤੋਂ ਬਾਅਦ ਚੰਗੀ ਬਣੀ ਰੱਸੀ ਇੱਥੇ ਰਹਿੰਦੀ ਰਹੀ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਇਦੋਨੇ ਰੋਹ ਯੋਜਨਾ ਗਈ ਜਨੇ ਫੇਰ ਤਾਲ ਕਰਨਾ ਸ਼ੁਰੂ ਕਰਤਾ ਦਿੋਨੇ ਆਪਦੀ ਮਾਂ ਨੂੰ ਫੱਦ ਕੇ ਟੈਲੀਫੋਨ ਕਰਕੇ ਆਪਦੇ ਭਰਾ ਨੂੰ ਫੱਦ ਲਿਆ ਵੀ ਮੈਨੂੰ ਕੋਟ ਮਾਰ ਕਰਦੇ ਤੇ ਮੈਨੂੰ ਲੈ ਜਾ ਮੈਂ ਹੀ ਜਿਹੜਾ ਉਹ ਉਸ ਦਿਨ ਇਹਦੇ ਭਰਾ ਦੇ ਨੂੰ ਸਮਰਪਿਤ ਕੀਤਾ ਵੀ ਤੂੰ ਲੈ ਜਾ ਫਿਰ ਇਹ ਲੜਦੀ ਆ ਇਹ ਉਰੋਂ ਦੇ ਜਰੇ ਵੀ ਬੱਚੇ ਜਿਹੜੇ ਹੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਰਮਨਦੀਪ ਗਿਆ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਫਿਰ ਉਹ ਕਭੀ ਹੋਲ ਨਹੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰ ਨੂੰ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ ਆਹੀਂ ਹਾਂ ਕਰਕੇ ਅੱਗੇ ਵੀ ਕਰਾਂਗੇ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਉਹਨੇ ਵੀ ਮੈਂ ਤਾਂ ਸਾਰਾ ਲੁੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਬਣੇ ਦਾ ਇਧਰ ਉਧਰ ਲੱਗਾ ਦੇ ਉੱਤੇ ਲੱਗ ਗਿਆ ਹੁਣ ਪੈਰੀ ਵੇਚਣਾ ਦੀ ਰਹਿ ਗਈ ਆ ਫਿਰ ਕਹਿੰਦੇ ਨੇ ਇਹਦੀ ਸੱਸ ਕਹਿੰਦੀ ਪੈਰੀ ਵੇਚੋ ਭਾਓ ਮੇਰਾ ਮੁੰਡਾ ਬਾਹਰ ਘਲਾਓ ਨਹੀਂ ਤੇ ਫਿਰ ਇਤਿਆਰ ਕਰੋਗੇ ਤੇ ਫੇਰੀ ਹੀ ਕੁੜੀ ਨੂੰ ਚੜਾਵਾਂਗੇ ਉਦੋਂ ਤੇਜ ਦੇ ਵਿੱਚ ਜੋ ਮੁੰਡੇ ਇਹ ਵਾਪਸ ਨਹੀਂ ਆਈ ਬਾਦ ਵਿੱਚ ਸਾਡੇ ਜਿਹੜੇ ਐਮਐਲਏ ਨੇ ਸਾਫਾ ਬਾੜਾ ਸਾਹਿਬ ਉਹਦੇ ਨਾਲ ਤਾਲਮਿਲ ਕਰਕੇ ਤਾਂ ਹੀ ਫੇਰ ਸਮਝੌਤੇ ਦੀ ਕੋਸ਼ਿਸ਼ ਕੀਤੀ ਸਮਝੌਤੇ ਤੋਂ ਸੁਣਦਾ ਹੋਇਆ ਨਹੀਂ ਜੀ ਇਹਨੇ ਇੱਕ ਛੱਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਰੀ ਦੇਤੇ ਜਿੱਦਣ ਗਏ ਬੱਚੇ ਦੇਣ ਗਏ ਉਹਦਾ 10 ਵੀ 5000 ਰੁਪਏ ਇਹਨੇ ਲੈਣਾ ਮੈਂ ਕਪੜੇ ਬਣਾਉਣੇ ਆ ਮੈਂ ਇਹਨਾਂ ਦੀ ਇੱਥੇ ਵਿੱਚ ਇਹ ਗੱਲ ਇਹ ਕਹਿੰਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇਸ ਸਾਲ ਬਈ ਬਸਾ ਤੋਂ ਮਗਰਾਂ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜੋ ਸਾਡੇ ਥਰੂ ਸਾਡੇ ਸਾਹਮਣੇ ਆਇਆ ਉਹ ਤੋਂ ਨਹੀਂ ਪੰਚਾਇਤਾਂ ਸਾਰਿਆਂ ਦੇ ਹੋਇਆ ਹੈ ਸਾਰਿਆਂ ਨੂੰ ਲਾਲ ਲੱਗੇ ਭਾਵੇਂ ਬਾਵੇਂ ਆਪ ਦੀ ਤਰਫੋਂ ਤੋ ਤਈ ਐਨ ਖੁੱਲੀ ਖੁੱਲੀ ਪੰਚਾਇਤ ਬਾਕੇ ਜੀ ਦਾ ਵੀ ਕਸੂਰ ਆ ਉਹ ਉੱਤੇ ਕਰਦੇ ਕਰੋ ਤੇ ਪਰ ਜੇਕਰ ਇਹਦੀ ਸਸਜਾ ਜਾਰੇ ਬੰਦੀ ਵੀ ਦੀ ਤੇ ਸਾਇਦਾ ਕਰ ਜਿਹੜਾ ਉਹ ਬਸ ਸਕਦਾ ਮੇਰਾ ਨਾ ਭਾਜੀ ਗੁਰਪ੍ਰੀਤ ਸਿੰਘ ਜੀ ਇੱਕ ਵੀਡੀਓ ਵਾਇਰਲ ਬੜੀ ਤੇਜ਼ੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿੱਦੇ ਕੁਝ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਹੈ ਹਾਂਜੀ ਪੂਰਾ ਮਾਮਲਾ ਕੀ ਹੈ ਜੀ ਜਰਾ ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤ ਹੈ ਦੋਵੇਂ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਉਹਨੇ ਆਸਟ੍ਰੇਲੀਆ ਭੇਜੀ ਹੈ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਹੈ ਤੇ ਸੱਸ ਨਾਲ ਵੀ ਲੜਾਈ ਛੁਰੂ ਤੋਂ ਹੀ ਉੱਥੇ ਉਹ ਨੂੰ ਉਂਗਲਾਂ ਲਾ ਲ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹਦੇ ਘਰ ਲੈ ਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਬਾਈ ਉਹ ਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ 7-8 ਮਹੀਨਿਆਂ ਤੱਕ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ ਫਿਰ ਅਸੀਂ ਮੇਰੇ ਕਹਿਣਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਜਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੇ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਸੀਂ ਇਕੱਠੇ ਹੋ ਕੇ ਜੀ ਗਰਦਾਸਪੁਰ ਮੇਰੇ ਕਹਿੰਦਾ ਸਾਧਰ ठाਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦਨੇ بیٹے ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ ਇਹਦੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹ ਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਵੀਡੀਓ ਵਾਇਰਲ ਹੋంది ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਉੱਚ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਆਂ ਕਿ ਅੱਜ ਡੀਜੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਇਰੀ ਮਾਰ ਕਰਾਉਣੇ ਆਂ ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਪਰਚਾ ਦਰਜ ਕਰ ਦੇਣ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ ਅੱਜ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਗਰਵਿੰਦਰ ਕੌਰ ਹੈ ਕਿਹੜਾ ਬੰਦਾ ਵਾਹ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹੜੀ ਇੱਕ ਆ ਕੰਦਾ ਪਿੰਡ ਗਰਦਾਸਪੁਰ ਦੇ ਲਾਗੇ ਪੈਂਦੇ ਆ ਘਰ ਦੇ ਵਿੱਚੋਂ ਬੱਚਾ ਕਿਸੇ ਸਾਡੇ ਅਗਵਾ ਕਰਕੇ ਲੈ ਗਏ ਨੇ ਕਿਸੇ ਦਾ ਪਰਿਵਾਰਕੀ ਕੀ ਮਸਲਾ ਕੀ ਇਹ ਸਾਹਮਣੇ ਹੈ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਗਈ ਨਹੀਂ ਗਾ ਇਹਨੂੰ ਚਲੋ ਜੋ ਕਹੇ ਮੇਰੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਮੈਂ ਦਿਲਪ੍ਰੀਤ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਹਲਾ ਪੋਸ਼ਨ ਤੁਸੀਂ ਲਈ ਲੋ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇਹ ਸਭ ਖर्चा ਕਰਾ ਜਿਹੜਾ ਪੌਣੀ ਹੈ ਇਨਸਾਫ ਦੀ ਕੀ ਮੰਗ ਕਰਦੇ ਆ ਇਨਸਾਫ ਦੀ ਇਹ ਮੰਗ ਕਰਦੇ ਆ ਅਸੀਂ ਤੇ ਇਹ ਆਨੇ ਆਂ ਕਿ ਬੱਚੇ ਵੀ ਆ ਗਏ ਆ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਜਾਣੇ ਆਂ ਕਿ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਇਨਸਾਫ ਚਾਉਨੇ ਅਸੀਂ ਉਹਨੂੰ ਵੀ ਨਹੀਂ ਆਂਦੇ ਅਸੀਂ ਉਹ ਵੀ ਨਹੀਂ ਆਨੇ ਕਿ ਦਿਲਪ੍ਰੀਤ ਵੀ ਘਰ ਆਵੇ ਇਨਸਾਫ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਇਹਨਾਂ ਵਿੱਚ ਜਿਹੜਾ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਤੁਹਾਡਾ ਸਾਡਾ ਨਵਾਂ ਪਿੰਡ ਫਤਿਹਪੁਰ ਤੋ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਜੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਕੁਝ ਵਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਕਿੱਡ ਗਰਦਾਸ ਕੋਲ ਦੇ ਲੱਗ ਜਾਂਦੇ ਆ ਜੀ ਤੇ ਬੱਚੇ ਨੂੰ ਜੋ ਕਿ ਉੱਥੋਂ ਗਵਾਹ ਕਰਕੇ ਲਿਆ ਜਾਂਦੇ ਨੇ ਕੀ ਮਸਲਾ ਕੀ ਆ ਸਰਾ ਜੀ ਕਿਤੇ ਇਸ ਤਰ੍ਹਾਂ ਇਹ ਵਾਰ ਬਣਾ ਨਹੀਂ ਜੀ ਬੱਚੇ ਨੂੰ ਗਵਾਹ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਪੂਰ ਚੱਲਦਾ 2 ਸਾਲ ਹੋ ਗਏ ਤੋਂ ਗਈ ਆ ਰੋਟਸਕੇ ਉਹ ਕਰੋ ਤੁਹਾਨੂੰ ਨਾਂ ਤੋਂ ਮੇਰੇ ਬੱਚੇ ਨੂੰ ਮਿਲ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਵਾਂ ਹਰ ਵਾਰੀ ਇਥੇ ਮੈਂ ਇੱਕ ਦਿਨ ਬਹੁਤ ਪੰਚਾਇਤਾਂ ਵਿੱਚ ਇਕੱਠਿਆਂ ਕੀਤੇ ਗਿਆ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਤਰਲੇ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਾ ਨਾ ਨਾਮ ਇਹਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ کورٹ ਦੇ ਵਿੱਚ ਵੀ ਜੱਜ ਨੇ ਵੀ ਕਹਿਆ ਕਿ ਇਹਨਾਂ ਦੀ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਉਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮੈਂਸ ਆਈ ਜਾਂਦਾ ਕਿ ਸਾਡੇ ਘਰ ਲੱਗੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਉਹਨਾਂ ਦੇ ਘਰੇ ਮੈਂ ਨਾ ਘਰ ਗਿਆ ਮੇਰੀ ਸਾਸ ਨੇ ਮੇਰੀ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲ ਨਹੀਂ ਦਿੰਦੇ ਉਹਨੇ ਚਿਰ ਜਦੋਂ ਮੈਂ ਉੱਥੇ ਮਿਲ ਕੇ ਵਾਪਸ ਨਿਕਲਿਆ ਵਾ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗੱਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉੱਥੇ ਮਾਰਕਟਾਈ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜੀ ਮੈਨੂੰ ਫੋਨ ਆਉਂਦਾ ਲੱਦੋ ਉਸ ਦਿਨ ਉਹਨਾਂ ਨੇ ਦਰਖਾਸਤ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦਾ ਹੈ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਿਆ ਗਿਆ ਕਿ ਮੈਂ ਕਹਿੰਦਾ ਚਲੋ ਸਾਰਿਆਂ ਨੇ ਕਿਹਾ ਕਿ ਆਪਾਂ ਵੈਬ ਬਈਆ ਕਰ ਗਏ ਆ ਪਰ ਨਾ ਵਧੀਏ ਜੇ ਅੱਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗਈ ਗੱਲ ਰਹੀ ਆ ਕਿ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਈ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਰਵਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹ ਤੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਦੀ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਹੈ ਏ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ ਈਪ੍ਰੈਲ ਦੀ ਬੱਚਾ ਸੈਕੰਡਰੀ ਸਕੂਲ ਭਿੱਖਵਾਂਚਾ ਪੜਨ ਦਿਆ ਸੀ ਜਾ ਕੇ ਚਾਚੇ ਵੀ ਕਰ ਸਕਦੇ ਸੋ ਕੋਈ ਵੀ ਉਸ ਤੋਂ ਬਾਅਦ ਇਨ੍ਹਾਂ ਨੇ 5 ਜਨਵਰੀ ਨੂੰ ਮੈਂ ਇਨ੍ਹਾਂ ਦੇ ਘਰੇ ਉੱਥੇ ਗਿਆਨ ਲੈਣ ਵਾਸਤੇ ਇਨ੍ਹਾਂ ਨੇ ਮੈਨੂੰ ਬੇਰੇ ਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਹੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਇਥੇ ਇਨ੍ਹਾਂ ਨੂੰ ਮੈਂ इवन ਇਥੋਂ ਤੱਕ ਵੀ ਕਹਿੰਦੇ ਅੱਜ ਪ੍ਰਸ਼ਾਸਨ ਇਹ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰ ਜੀ ਰਕੌਰ ਜਿਹੜੇ ਐਸਐਸਪੀ ਉਥੋਂ ਦੇ ਗੁਰਦਾਸਪੁਰ ਉਥੇ ਮੈਂ ਆਪਣੀ ਇਹ ਤਾਂ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਵਹਾਰ ਕਰਾਇਆ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੀ ਹੋਰ ਥਾਂ ਹੀ ਮਿਲਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪੁਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਦਾ ਗਲਾਪ ਜੀ ਕਾਰਵਾਈ ਇਹ ਕਾਰਵਾਈ ਦਸਨਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਸੀ ਚਲੋ ਫਿਰ ਵਿੱਚੇ ਵੀ ਗੱਲ ਇਹ ਕਹਿ ਦਿੱਤੀ ਚਲੋ ਮੰਨ ਲਓ ਕਿ ਛੋਟਾ ਤੁਹਾਨੂੰ ਆਪ ਭੇਜੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਜੀ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਫ ਦਾ ਜੀ ਨਾਂ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਕੋਈ ਬਾਹਰ ਵੀ ਗਏ ਨੇ ਹਾਂ ਜੀ ਮੈਂ ਤੇ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵਿਦਾ ਵਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਦਾ ਵੀਜ਼ਾ ਹੈ ਜਿਹੜੀ ਗਏ ਨੇ ਬਾਹਰ ਜਦੋਂ ਵੀਜ਼ਾ ਲੱਗਾ ਕਿ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਏ ਸੀ ਉਹ ਤੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਸਰ ਇਹ ਕਹਿੰਦੀ ਆ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ 2000 ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਆ ਕਿ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆ ਆਪਣੇ 2023 ਦੇ ਵਿੱਚ ਅਸੀਂ ਸਪਤੰਬਰ ਜਾ ਬਲਾਈ ਕੀਤਾ ਸੀ ਵੀਜ਼ਾ ਦੇਸ ਦੇੰਦ ਦੀ ਆਈ ਉਸ ਦਿਨ ਦੀ ਇਹਨੇ ਘਰ ਤੇ ਕਰੇ ਪਾਈ ਆ ਤੇ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੀ ਹੈਗਾ ਸਾਡਾ ਵੇਜ ਵਟ ਕੇ ਤੇ ਲਾਇਆ ਵਾ ਹੁਣ ਵੀ ਮੈਂ ਆ ਜਦੋਂ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ ਉਦੋਂ ਮੇਰਾ ਫੇਰ ਨਿਰਾਸ਼ਾ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਦੋ ਮੇਰੇ ਭਰਾ ਨੂੰ ਬਾਹਰ ਘਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਪੈਸਾ ਲੱਗਿਆ ਤਾਂ ਕਰਦੋ ਘਾੜੋ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਹਾਂਜੀ ਜ਼ਮੀਨ ਕਿੰਨੀ ਦਾ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੋਗੀ 8-10 ਕਿੱਲੇ ਤਾਂ ਹੁਣ ਜਿਹੜੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲੇ ਨਹੀਂ ਜੀ ਹੁਣ ਐਫਐਸਟੀ ਮੇਰੇ ਕੋਲਾ ਜੀ ਹਾਂਜੀ ਹੁਣ ਕੀ ਇਨਸਾਫ ਦੀ ਕੀ ਮੰਗ ਸਕਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਪਰਵਾਹਾਂ ਤਾਂ ਬਚੇ ਜਾਵੇ ਪੁਲਿਸ ਬੇਸ਼ੱਕ ਸਾਰੀ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤਾਂ ਇਹ ਹੈਗਾ ਕਿ ਜੇ ਮੈਂ ਠੀਕ ਆ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨ ਉਹ ਦਿਨ ਲਿਆਉਂਦਾ ਪਰ ਮੇਰੀ ਸੁਣਵਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਇਹ ਜਿਹੜੀ ਵੀਡੀਓ ਇਹ ਤੁਹਾਡੇ ਨਾਲ ਬੱਚੇ ਕਿ ਕੇ ਹਾਂਜੀ ਮੇਰੇ ਕੋਲੇ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਜੇ ਉਹ ਟੈਂਪਲ ਲੈ ਗਿਆ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਜੇ ਚਲੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਤਾਂ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀਆਂ ਪਹਿਲੀਆਂ ਵੀਡੀਓ ਕੱਟ ਕੇ ਨਾ ਘਰ ਸੀਸੀਟੀਵੀ ਲੱਗੇ ਪਹਿਲੀਆਂ ਵੀਡੀਓ ਕੋਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖੁਲੋਂਦੇ ਰਹੇ ਮੈਂ ਕੱਲਾ ਜਾਂਦ ਰਿਹਾ ਕਿਸੇ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿੱਲੇ ਕਿੱਲੇ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟ ਮਾਰ ਹੋਈ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦੇਣਾ ਜੀ ਤੇ ਗਾ ਗਰੀ ਹਲਕੀ ਗੱਡੀ ਇਹਦੇ ਵਿੱਚ ਗੱਡੀ ਭੰਨੀ ਨਾਲ ਹੀ ਇਹਨਾਂ ਨੇ ਇਹ ਉਹ ਵੀਡੀਓ ਜਿਹੜੀ ਤੁਹਾਡੀ ਘੁੱਟ ਮਾਰ ਗਈ ਸੀ ਹਾਂਜੀ ਕਰਨ ਕਿ ਇਹ ਜਿਹੜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ ਸਰ ਸੱਸ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ-ਪਛਾਣ ਅਸ ਕਿੰਨੀ ਵੀ ਹੈਗੀ ਆ ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਹੈਗਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ ਜੇਕਰ ਮੈਨੂੰ ਕੋਈ ਸਤਾੰਕ ਰੂਗੀ ਮੈਂ ਆਪਣੇ ਬੱਚੇ ਸਵੈ ਸੂਇਸਾਈਡ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਅਬ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਨਾ ਕਿਸੇ ਵੀ ਕਹਤੇ ਨਹੀਂ ਆ ਰਹੇ ਵੀ ਨਾ ਕੋੜ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਕੱਡੇ ਵੀ ਸਰ ਕੋਈ ਗੱਲ ਨਹੀਂ ਕਰਾ ਰਹੇ ਪਹਿਲੀ ਦਾ ਵੀ ਕੋਈ ਮਤਲਬ ਅੱਲਸ ਹਾਂਜੀ ਜਦੋਂ ਮੈਨੂੰ ਕਿਹਾ ਆਪਣੇ ਸਾਸਰ ਨੂੰ ਇੱਕ ਵਾਰੀ ਮੈਂ ਹੱਥ ਜੁੜ ਕੇ ਮੈਂ ਕਿ ਮੇਰਾ ਮੇਰਾ ਘਰ ਵਸ ਲੈਣ ਤੋਂ ਮੈਨੂੰ ਇਹਨੂੰ ਕਲਾਓ ਇੱਥੇ ਮੈਨੂੰ ਕਹਿੰਦੀ ਉੱਥੇ ਨਹੀਂ ਘਲਾਉਣਾ ਵੀ ਆਪਣੀ ਪਹਿਲੀ ਵੇਚ ਇੱਥੇ ਆ ਇੱਥੇ ਕੋਠੀ ਲੈ ਇਹਦੇ ਨਾਂ ਕਰਾ ਇਹਦੇ ਨਾਂ ਹੀ ਪਹਿਲੀ ਕਰਾ ਇਹਦੇ ਰਿਸ਼ਤੇਦਾਰ ਵੀ ਮਨੇ ਉਦਾਂ ਕਹਿੰਦੇ ਐ ਕਿ ਇਹਦੇ ਨਾਂ 사 ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ ਪਰ ਮੈਂ ਆਪਣੇ ਮਾਂ ਤੇ ਦੂਜੇ ਤੇ ਕਿੰਦਾ ਛੱਡਦਾ ਮੈਨੂੰ ਮੇਰਾ ਘਰ ਆ ਇੱਥੇ ਸਾਰਾ ਕੁਝ ਹੈਗਾ ਮੈਨੂੰ ਤਾਂ ਸਾਰਾ ਕੁਝ ਇਹਦੇ ਨਾਂ ਕਰਾ ਫੇਰ ਇੱਥੇ ਆਉਣਾ ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾਹਰ ਕਲਾ ਇਹਦੇ ਪੈਸੇ ਤੂੰ ਲਾ ਤਾਂ ਮੈਂ ਕਿੰਨੇ ਕ ਪੈਸੇ ਲਈ ਜਾਵਾਂ ਮੈਨੂੰ ਇਹਦੀ ਸਮਝ ਲੱਗਣ ਤਾਂ ਜਾਂਦਾ ਅਜੇ ਤੱਕ